ਬੇਵਕਤ ਮੌਤ ਨੇ ਜਿੱਥੇ ਪਰਿਵਾਰ ਨੂੰ ਤਾਂ ਝੰਜੋੜ ਕੇ ਰੱਖ ਹੀ ਦਿੱਤਾ, ਮੈਂ ਸਮਝਦਾ ਵੀ ਸਾਰੇ ਇਲਾਕੇ ਦੇ ਵਿੱਚ ਹੀ ਬਹੁਤ ਸੋਗ ਦੀ ਜਿਹੜੀ ਲਹਿਰ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਬੜਾ ਹੋਣਹਾਰ ਬੱਚਾ ਸੀ, ਬੜਾ ਮਿਲਣਸਾਰ ਸੀ, ਬਹੁਤ ਨਿੱਘੇ ਸੁਭਾਅ ਦਾ ਮਾਲਕ ਸੀ ਔਰ ਸਭ ਤੋਂ ਵੱਡੀ ਗੱਲ ਸਰਦਾਰ ਫਤਿਹ ਸੋਹਣਾ ਦੀ ਸੱਜੀ ਤੇ ਖੱਬੀ ਬਾਂਹ ਵਰਗਾ ਸੀ। ਸਾਰਾ ਕਰਮਦਰ ਪੈਲੀ ਬੰਨੇ ਦੀ ਸਾਰੀ ਹੋਰ ਵੀ ਉਹਦੇ ਮੋਢਿਆਂ ਤੇ ਸੀ, ਇਹਨਾਂ ਨੂੰ ਕੋਈ ਫਿਕਰ ਫਕਰ ਨਹੀਂ ਸੀ। ਇਹ ਸਾਡੇ ਨਾਲ ਸਿਆਸੀ ਰੁਝੇਵਿਆਂ ਦੇ ਵਿੱਚ ਵੀ ਸਾਡੇ ਨਾਲ ਮਸਰੂਫ ਰਹਿੰਦੇ ਸਨ, ਕਿਉਂਕਿ ਗੁਰੂ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ, ਵਾਹੀ ਦਾ ਕੰਮ ਜਿੰਨਾ ਸਰਦਾਰ ਫਤਿਹ ਸੋਹਣੀ ਕਰਦੇ ਨੇ, ਸ਼ਾਇਦ ਹੀ ਕੋਈ ਇਸ ਇਲਾਕੇ ਦੇ ਵਿੱਚ ਕੋਈ ਹੋਰ ਸੱਜਣ ਸਾਡੇ ਕਰਦੇ ਹੋਣ। ਔਰ ਉਸ ਪੁੱਤਰ ਦੇ ਸਿਰ ਤੇ ਹੀ ਸਰਦਾਰ ਫਤਿਹ ਸੋਹਣੀ ਛਾਲਾਂ ਮਾਰਦੇ ਸਨ। ਅੱਜ ਜਿਹੜੀ ਘਾਟ ਔਰ ਜਿਹੜਾ ਦਰਦ, ਮੈਂ ਸਮਝਦਾ ਵੀ ਜਿੱਥੇ ਪਰਿਵਾਰ ਨੂੰ ਤਾਂ ਖੈਰ ਹੈਗਾ ਹੀ ਹੈ, ਮੇਰੀ ਉਸ ਭੈਣ ਨੂੰ ਵੀ। ਸਿਆਣੇ ਕਹਿੰਦੇ ਆ, ਜਦੋਂ ਇਨਸਾਨ ਜਿਉਂਦਾ ਹੁੰਦਾ ਤੇ ਆਪਾਂ ਕੋਈ ਬਾਹਲੀ ਉਹਦੀ ਕਦਰ ਨਹੀਂ ਕਰਦੇ, ਪਰ ਜਦੋਂ ਚਲਿਆ ਜਾਂਦਾ ਉਸ ਤੋਂ ਬਾਅਦ ਹੀ ਉਹਦੀ ਕਦਰ ਦਾ ਪਤਾ ਲੱਗਦਾ ਕਿ ਕਿੰਨਾ ਕੁ ਵੱਡਾ ਨੁਕਸਾਨ ਜਿਹੜਾ ਪਰਿਵਾਰ ਦਾ ਹੋ ਗਿਆ। ਜਿੱਥੇ ਮੈਂ ਪਰਿਵਾਰ ਦਾ ਦੁੱਖ ਸਾਂਝਾ ਕਰਦਾ, ਤੁਸੀਂ ਸਾਰੇ ਆਏ ਹੋ। ਸਿਆਣੇ ਕਹਿੰਦੇ ਵੀ ਖੁਸ਼ੀ 'ਚ ਜਾਈਏ ਤਾਂ ਖੁਸ਼ੀ ਵੱਧਦੀ ਹੈ, ਦੁੱਖ 'ਚ ਜਾਈਏ ਤਾਂ ਦੁੱਖ ਘਟਦਾ ਹੈ। ਤੁਸੀਂ ਸਾਰੇ ਸਾਕ ਸੰਬੰਧੀ ਰਿਸ਼ਤੇਦਾਰ ਇਸ ਪਰਿਵਾਰ ਦਾ, ਸਰਦਾਰ ਫਤਿਹ ਸੋਹਣਾ ਦਾ ਦੁੱਖ ਘਟਾਉਣ ਵਾਸਤੇ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਇੱਥੇ ਇਕੱਤਰ ਹੋਏ ਹੋ। ਸਾਰਿਆਂ ਨੇ ਅਰਦਾਸ ਵੀ ਕੀਤੀ ਹੈ ਕਿ ਗੁਰੂ ਸਾਹਿਬ ਸਾਰੇ ਪਰਿਵਾਰ ਨੂੰ, ਸਰਦਾਰ ਫਤਿਹ ਸੋਹਣਾ ਨੂੰ ਹਿੰਮਤ ਬਲ ਬਖਸ਼ਣ ਕਿ ਉਹ ਜਿਹੜਾ ਹੈ ਸਹਿ ਤੇ ਕਹਿ ਵਿਛੋੜਾ ਜਿਹੜਾ ਉਹਨਾਂ ਨੂੰ ਬਲ ਬਖਸ਼ਣ ਕਿ ਉਹ ਸਹਿਣ ਕਰ ਸਕਣ। ਕਿਉਂਕਿ ਜਿਵੇਂ ਜਿਵੇਂ ਸਿੰਘ ਸਾਹਿਬ ਦੱਸ ਰਹੇ ਸਨ, ਮਰਨਾ ਸੱਚ ਹੈ, ਜਿਉਣਾ ਝੂਠ। ਗੱਲ ਤਾਂ ਠੀਕ ਹੈ, ਪਰ ਜਿਹੜੀ ਇਹ ਅਚਨਚੇਤ ਤੇ ਬੇਵਕਤ ਜਿਹੜੀ ਮੌਤ ਹੈ, ਇਹਦਾ ਦੁੱਖ ਸਹਿਣਾ ਇਹਦਾ ਬਹੁਤ ਹੀ ਅਸਹਿ ਹੈ। ਇਸ ਕਰਕੇ ਜਿੱਥੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਹਿੰਮਤ ਬਲ ਬਖਸ਼ਣ ਔਰ ਖਾਸ ਕਰਕੇ ਪਰਿਵਾਰ ਨੂੰ, ਸਰਦਾਰ ਫਤਿਹ ਸੋਹਣਾ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਸ ਮਹਾਨ ਸ਼ਖਸੀਅਤ ਨੂੰ ਸਰਦਾਰ ਦਲੇਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈ ਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਬਹੁਤ ਦੁਖਦਾਈ ਇਹ ਘਟਨਾ ਜਿਹੜੀ ਵਾਪਰੀ ਕਿ ਸਰਦਾਰ ਦਲੇਰ ਸਿੰਘ ਅਜੇ ਜਵਾਨੀ ਦੇ ਪੈੜੇ ਤੈਅ ਕਰ ਰਿਹਾ ਸੀ, ਇਸ ਦੌਰ ਦੇ ਵਿੱਚੋਂ ਉਹ ਲੰਘਣਾ ਸੀ, ਲੰਘ ਰਿਹਾ ਸੀ ਤੇ ਹੁਣ ਬ- ਜਲਦੀ ਜਿਹੜਾ ਬੁਲਾਵਾ ਹੈ ਉਹ ਮਹਾਰਾਜ ਨੇ ਭੇਜਤਾ ਤੇ ਉਹ ਪਰਿਵਾਰ ਨੂੰ, ਸਰਦਾਰ ਫਤਿਹ ਸਿੰਘ ਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਆਪਾਂ ਜਿੰਨੇ ਸਾਰੇ ਬੈਠੇ ਸਾਰਿਆਂ ਨੂੰ ਉਹ ਮੌਤ ਦੀ ਜਦੋਂ ਖਬਰ ਸੁਣੀ ਤੇ ਇੱਕ ਵਾਰ ਸਾਰਾ ਇੰਨਾ ਮਨ ਦੁਖੀ ਹੋਇਆ ਵੀ ਇੰਨੇ ਨੌਜਵਾਨ ਅਜੇ ਜਿਹੜੇ ਮਿਹਨਤੀ ਇਨਸਾਨ ਸੀ, ਫਤਿਹ ਸਿੰਘ ਦਾ ਸਾਰਾ ਭਾਰ ਜਿਹੜਾ ਵਾਹੀ ਦਾ ਜਾਂ ਹੋਰ ਕਾਰੋਬਾਰ ਦਾ ਉਹ ਚੱਕਦਾ ਸੀ ਸਾਰਾ, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਬਹੁਤ ਦੁੱਖ ਹੋਇਆ ਪਰਿਵਾਰ ਨੂੰ ਤੇ ਹੋਣਾ ਹੀ। ਫਿਰ ਇਹ ਗੱਲ ਵੀ ਸੀ ਕਿ ਉਹ ਇੱਕ ਸਫਲ ਕਿਸਾਨ ਦਾ ਬੇਟਾ ਹੈ। ਅੱਜ ਸਰਦਾਰ ਫਤਿਹ ਸਿੰਘ ਜੀ ਖੇਤੀਬਾੜੀ ਦੇ ਵਿੱਚ, ਕਿਸਾਨੀ ਦੇ ਵਿੱਚ ਇੱਕ ਸਫਲ ਇਨਸਾਨ ਹੈ। ਉਹਨਾਂ ਦਾ ਬੇਟਾ ਚਲੇ ਜਾਣਾ ਤੇ ਉਹਨਾਂ ਨੂੰ ਜਿੰਨਾ ਦੁੱਖ ਆ, ਉਹਨਾਂ ਦਾ ਦਿਲ ਜਾਣਦਾ। ਮੈਂ ਵੀ ਇਸ ਸਾਲ ਪਤਾ ਲੈਣ ਗਿਆ ਸੀ, ਇੰਨਾ ਜਵਾਨ, ਇੰਨਾ ਨਿੱਘਰ ਸਰੀਰ ਮੈਂ ਵੇਖਿਆ ਉਹਦਾ, ਤੇ ਉਹ ਜਦੋਂ ਮਿਹਨਤ ਵੀ ਕਰਦਾ ਸੀ, ਸਾਰਾ ਘਰ ਦਾ ਕਾਰੋਬਾਰ ਵੀ ਕਰਦਾ ਸੀ ਉਹਦਾ, ਸਰਦਾਰ ਫਤਿਹ ਸਿੰਘ ਹੋਰਾਂ ਨੂੰ ਵੀ ਚਿਰ ਹੁੰਦੇ ਹੀ ਦਿਲ ਕਰ। ਇਸ ਕਰਕੇ ਮੈਂ ਸਮਝਦਾ ਕਿ ਉਸ ਮਾਂ ਦਾ ਰਾਜਾ ਬੇਟਾ, ਜਿਹੜੀ ਮਾਂ ਨੇ ਰੋਲੀਆਂ ਦੇ ਦੇ ਪਾਲਿਆ, ਜਿਹੜੀ ਮਾਂ ਨੇ ਗੋਦੀ ਦੇ ਵਿੱਚ ਖਿਡਾ ਕੇ ਉਹਨੂੰ ਸਿੱਖਿਆ ਦਿੱਤੀ ਕਿ ਪੁੱਤਰ ਜਿਹੜਾ ਪਿਤਾ ਕੰਮ ਕਰਿਆ ਉਹਨੂੰ ਚੰਗੀ ਤਰ੍ਹਾਂ ਸਮਝਣਾ ਹੈ, ਚੰਗੀ ਤਰ੍ਹਾਂ ਕਰਨਾ ਹੈ, ਉਸ ਮਾਂ ਦਾ ਬੇਟਾ ਚਲੇ ਗਿਆ। ਉਹਨਾਂ ਦੇ ਸ਼ਬਦ ਜਿਹੜੇ ਰਾਜੇ ਬੇਟੇ ਵਾਲੇ ਸੀ, ਉਹ ਇੱਕ ਮਾਂ ਦੇ ਹਿੱਸੇ ਆਉਂਦੇ ਆ। ਉਹਨਾਂ ਭੈਣਾਂ ਦਾ ਵੀਰ, ਜਿਹੜੀਆਂ ਭੈਣਾਂ ਤੇ ਸਾਡਾ ਪਿਆਰਾ ਵੀਰ ਹੈ, ਕਿਉਂਕਿ ਸਾਡੇ ਰਿਸ਼ਤੇ ਸਮਾਜ ਦੇ ਇਹੋ ਜਿਹੇ ਆ ਕਿ ਉਹ ਇੱਕ ਤਰ੍ਹਾਂ ਪਿਆਰ ਦੇ ਨਾਲ, ਇੱਕ ਸ਼ਰਧਾ ਦੇ ਨਾਲ ਬੱਝੇ ਹੁੰਦੇ। ਅੱਜ ਉਹ ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਛੱਡ ਕੇ ਚਲੇ ਗਏ। ਤੇ ਇੰਨੀ ਥੋੜ੍ਹੀ ਉਮਰ ਦੇ ਵਿੱਚ ਉਹਨੇ ਇੰਨਾ ਪਿਆਰ ਬਣਾ ਲਿਆ, ਇੰਨਾ ਸਤਿਕਾਰ ਇੱਕ ਦੂਜੇ ਨਾਲ ਕਰ ਲਿਆ ਪਰਿਵਾਰ ਤੋਂ ਬਾਹਰ ਵੀ, ਕਿ ਉਹ ਬਿਆਨ ਕਰਨ ਤੋਂ ਪਰੇ ਗੱਲ। ਸੋ ਗੁਰੂ ਸਾਹਿਬ ਦੇ ਭਾਣਾ ਹੈ, ਅਖੀਰੀ ਸਾਰਿਆਂ ਨੂੰ ਆਪਾਂ ਨੂੰ ਮੰਨਣਾ ਪੈਣਾ ਹੈ। ਸੱਚਾਈ ਜਿਹੜੀ ਉਹ ਮੌਤ ਜਿਹੜੀ ਸੱਚਾਈ ਹੈ, ਜਿਸ ਤਰ੍ਹਾਂ ਭਾਈ ਸਾਹਿਬ ਕਥਾ ਦੇ ਰਾਹੀਂ ਦੱਸ ਰਹੇ ਸੀ, ਇਹ ਗੁਰੂ ਜਾਣਦਾ ਵੀ ਉਹਨਾਂ ਨੂੰ ਕਿਹੜੇ ਪਾਸੇ ਉਹਦੀ ਡਿਊਟੀ ਲਾਉਣੀ ਚੰਗੀ ਇੱਕ ਆਤਮਾ ਦੀ, ਚੰਗੀ ਸੋਚ ਦੀ। ਚੰਗੀ ਸੋਚ ਵਾਲੇ ਇਨਸਾਨ, ਚੰਗੇ ਆਤਮਾ ਵਾਲੇ ਇਨਸਾਨ ਜਿਹੜੇ ਉਹ ਮੈਂ ਵੇਖਿਆ ਥੋੜ੍ਹਾ ਚਿਰ ਇੱਥੇ ਦੁਨੀਆ 'ਚ ਰਹਿੰਦੇ, ਉਹ ਪਤਾ ਨਹੀਂ ਅੱਗੇ ਕਿੱਥੇ ਲੋੜ ਹੁੰਦੀ ਉਹਦੀ, ਉਹਨੂੰ ਉੱਧਰ ਨੂੰ ਤੁਰਨਾ ਹੁੰਦਾ, ਕੀ ਕਰਨਾ ਇਹ ਤਾਂ ਗੁਰੂ ਜਾਣਦਾ। ਬਹੁਤ ਘੱਟ ਉਹਨਾਂ ਦੀ ਜ਼ਿੰਦਗੀ ਹੁੰਦੀ ਜਿਹੜੇ ਵਧੀਆ ਇਨਸਾਨ, ਜਿਹੜੇ ਮਾਨਵਤਾ ਨਾਲ, ਮਨੁੱਖਤਾ ਨਾਲ ਪਿਆਰ ਕਰਨ ਵਾਲੇ। ਇਸ ਕਰਕੇ ਸਾਡਾ ਇੱਕ ਸਮਾਜਿਕ, ਸੰਸਾਰੀ ਇੱਕ ਰਿਸ਼ਤਾ ਬਣ ਜਾਂਦਾ ਜਦੋਂ ਬੱਚਾ ਦੁਨੀਆ 'ਚ ਆਉਂਦਾ, ਜਨਮ ਲੈਂਦਾ, ਤਾਂ ਫਿਰ ਮੋਹ ਜਿਹੜਾ ਇੰਨਾ ਵੱਧ ਜਾਂਦਾ, ਪਿਆਰ ਇੰਨਾ ਵੱਧ ਜਾਂਦਾ ਹੈ, ਉਹ ਜਦੋਂ ਫਿਰ ਜਾਂਦਾ ਬਹੁਤ ਦੁੱਖ ਜਿਹੜਾ ਸਾਰੇ ਪਰਿਵਾਰ ਨੂੰ ਤੇ ਹੋਣਾ ਹੀ ਹੈ, ਇਲਾਕੇ ਨੂੰ ਵੀ ਹੁੰਦਾ, ਨਗਰ ਨੂੰ ਵੀ ਹੁੰਦਾ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਹਮੇਸ਼ਾ ਹੀ ਗੁਰੂ ਦੇ ਆਸ਼ੇ ਅਨੁਸਾਰ, ਗੁਰੂ ਦੇ ਮਰਜ਼ਾਦਾ ਅਨੁਸਾਰ ਜਿਹੜਾ ਜੀਵਨ ਹੈ ਉਹ ਮਾਨਵਤਾ ਦੀ ਸੇਵਾ ਕਰਕੇ ਕਰੋ। ਤੇ ਮਹਾਰਾਜ ਵੀ ਕਹਿੰਦਾ ਕਿ ਭਾਈ ਪ੍ਰਾਪਤ ਮਨੁੱਖ ਦੇਉ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ, ਕਾਜ ਜਿਹੜੇ ਕੰਮ ਕਰਨੇ, ਅਵਰ ਕਾਜ ਤੇਰੇ ਕਿਸੇ ਨਾ ਕੰਮ, ਹੋਰ ਫਾਲਤੂ ਕੰਮ ਜਿਹੜੇ ਹਨ ਉਹ ਕਿਸੇ ਕੰਮ ਨਹੀਂ। ਅਵਰ ਕਾਜ ਤੇਰੇ ਕਿਸੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਵਾਰੀ ਹੈ, ਇਹਨੂੰ ਜਿੰਨਾ ਵੀ ਚੰਗੇ ਪਾਸੇ ਜਿਸ ਤਰ੍ਹਾਂ ਸਰਦਾਰ ਦਲੇਰ ਸਿੰਘ ਨੇ ਲਾਇਆ, ਜਿੰਨਾ ਉਹ ਜੀਵਨ ਬਤੀਤ ਬਤੀਤ ਕਰਕੇ ਗਏ, ਉਹ ਮਾੜੇ ਪਾਸੇ ਉਹਦੀ ਸੋਚ ਗਈ ਨਹੀਂ, ਮਾੜਾ ਸੋਚਿਆ ਹੀ ਨਹੀਂ। ਉਹਨਾਂ ਨੇ ਇਨਸਾਨੀਅਤ ਦੀ ਸੋਚ ਨੂੰ ਅਪਣਾ ਕੇ ਚੰਗੇ ਪਾਸੇ ਨੂੰ ਤੁਰੇ। ਇਸ ਕਰਕੇ ਤਾਂ ਮੈਂ ਕਹਿ ਰਿਹਾ ਕਿ ਜਿਹੜਾ ਇਹੋ ਜਿਹੀਆਂ ਰੂਹਾਂ ਜਿਹੜੀਆਂ ਪਿਆਰ ਇੰਨਾ ਪਾ ਜਾਂਦੇ ਪਰਿਵਾਰ ਨਾਲ, ਇਲਾਕੇ ਨਾਲ, ਸਮਾਜ ਨਾਲ, ਉਹ ਕਦੀ ਭੁੱਲਦਾ ਹੀ ਨਹੀਂ। ਸੋ ਇਹ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ, ਬਹੁਤ ਵੱਡੀ ਜਿਹੜੀ ਸੱਟ ਹੈ ਸਰਦਾਰ ਫਤਿਹ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਨੂੰ ਆਪਾਂ ਨੂੰ ਸਾਰਿਆਂ ਨੂੰ ਇਹ ਲੱਗੀ ਹੈ।
ਇਹਨੂੰ ਬਰਦਾਸ਼ਤ ਕਰਨ ਵਾਸਤੇ ਸਾਰਿਆਂ ਨੂੰ ਆਪਾਂ ਨੂੰ ਹਿੰਮਤ ਬਲ ਬਖਸ਼ਣ, ਤਾਂ ਜੋ ਇਹ ਵੱਡਾ ਵਿਛੋੜਾ ਪਰਿਵਾਰ ਨੂੰ ਤੇ ਸਾਰਿਆਂ ਨੂੰ ਪਿਆ ਹੈ, ਇਹਦਾ ਘਾਟਾ ਜਿਹੜਾ ਗੈਪ ਜਿਹੜਾ ਹੈ, ਉਹ ਗੁਰੂ ਕਿਰਪਾ ਕਰੇ, ਉਹ ਹੀ ਹੌਸਲਾ ਦੇਵੇ, ਉਹ ਵੀ ਸਿਰ ਤੇ ਹੱਥ ਰੱਖੇ, ਤਾਂ ਜੋ ਉਹਨੂੰ ਸਾਰੇ ਆਪਾਂ ਰਲ ਕੇ ਉਹਨਾਂ ਦੇ ਸੁਪਨੇ ਬਹੁਤ ਲੰਮੇ ਚੌੜੇ ਸਨ, ਕਿਉਂਕਿ ਥੋੜ੍ਹੀ ਉਮਰ ਸੀ ਅਜੇ, ਬੜੀਆਂ ਵੱਡੀਆਂ ਪਲਾਂਘਾਂ ਪੁੱਟਣੀਆਂ ਸੀ, ਬੜੇ ਉਹਨਾਂ ਵੱਡੇ ਪੈੜੇ ਪਾਉਣੇ, ਵੱਡੇ ਰਸਤੇ ਪਾਉਣ ਲੈਣੇ ਸੀ ਉਹਨਾਂ ਨੇ, ਜਿਹੜੇ ਕਿ ਨਹੀਂ ਹੋ ਸਕੇ। ਉਹਨਾਂ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਕੇ ਸਿਰ ਜੋੜ ਕੇ ਸਰਦਾਰ ਫਤਿਹ ਸਿੰਘ ਹੋਰਾਂ ਦੇ ਸਾਰੇ ਪਰਿਵਾਰ ਨਾਲ ਧਰਤੀ ਦੇ ਤੌਰ ਤੇ ਜਿਸ ਤਰ੍ਹਾਂ ਤੁਸੀਂ ਅੱਜ ਕਾਫੀ ਗਿਣਤੀ 'ਚ ਆਏ ਹੋ, ਇਸੇ ਤਰ੍ਹਾਂ ਹੀ ਸਾਰੇ ਅਰਦਾਸ ਵੀ ਕਰੀਏ ਕਿ ਉਹ ਪਰਿਵਾਰ ਬਹੁਤ ਵੱਡਾ ਜਿਹੜਾ ਸੱਟ ਲੱਗੀ ਹੈ, ਜਿਹੜਾ ਉਹਨਾਂ ਦਾ ਦੁਖੀ ਹੋਇਆ ਮਨ ਨੂੰ ਬਰਦਾਸ਼ਤ ਕਰਨ ਲਈ ਹਿੰਮਤ ਬਲ ਬਖਸ਼ਣ ਤੇ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਸਰਦਾਰ ਦਲੇਰ ਸਿੰਘ ਜੀ ਨੂੰ ਆਤਮਾ ਜਿਹੜੀ ਉਹਨਾਂ ਦੀ, ਉਹਨਾਂ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਮੈਂ ਆਪਣੇ ਵੱਲੋਂ, ਹਲਕਾ ਅਟਾਰੀ ਦੀ ਸਾਰੀ ਸੰਗਤ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਾਨੂੰ ਹਿੰਮਤ ਬਲ ਬਖਸ਼ਣ ਤੇ ਪਰਿਵਾਰ ਨੂੰ ਜਿਹੜਾ ਵੱਡਾ ਦੁੱਖ ਤੇ ਵਿਛੋੜਾ ਹੋਇਆ ਉਹਨੂੰ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।